ਜੀ, ਪਿਛਲੇ 10 ਦਿਨ ਤੋਂ ਦਿਨ ਰਾਤ ਇੱਕ ਕਰ ਰਹੇ ਨੇ। ਅਰੁਣ ਮਲਹੋਤਰਾ ਸਾਹਿਬ।
ਤੇ ਲੋ ਜੀ ਸੰਗਤ ਜੀ, ਤੇ ਰਾਜਮਾ ਚਾਵਲ ਦਾ ਲੰਗਰ ਲੱਗਾ ਜੀ।
ਰਾਜਮਾ ਚਾਵਲ, ਰਾਜਮਾ ਚਾਵਲ। ਆ ਜਾਓ ਭਗਤੋ, ਰਾਜਮਾ ਚਾਵਲ।
ਲਓ ਤੁਹਾਨੂੰ ਦਿਖਾਉਂਦੇ ਸੰਗਤਾਂ ਛਕ ਰਹੇ।
ਸੋਨਾਲੀਕਾ ਦਾ ਪ੍ਰਵੀਨ ਸੰਧਾਨਾ ਸਾਹਿਬ, ਸੋਨਾਲੀਕਾ ਦਾ ਪ੍ਰਵੀਨ ਸੰਧਾਨਾ ਜੀ, ਕੋਸ਼ਿਸ਼ ਦੀ ਲੋੜ ਨਹੀਂ। ਆਕਾਸ਼ ਭਾਈ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਅਭੀ ਭਾਈ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਚਲੋ ਸੰਗਤ ਜੀ, ਛਕੋ ਜੀ ਗਰਮਾ ਗਰਮ ਪੂੜੀਆਂ।
ਤੇ ਇੱਧਰ ਹੈਗਾ ਆ ਨਿਊਡਲਸ ਨਾਲ ਪਾਪੜ ਦਾ ਲੰਗਰ।
ਚਲੋ ਸੰਗਤ ਜੀ, ਸੰਗਤਾਂ ਛਕ ਰਹੇ ਲੰਗਰ। ਹਾਂਜੀ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਸੰਗਤ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ।
ਚਲੋ ਸੰਗਤ ਜੀ, ਅੱਜ ਹੈਗਾ ਮੇਲੇ ਦਾ ਦੂਜਾ ਦਿਨ ਹੈ।
ਅੱਜ ਮੇਲਾ ਤੁਹਾਨੂੰ ਦਿਖਾਉਂਦੇ ਆ ਤੇ ਅੱਜ ਕਿੰਨੀ ਕੁ ਸੰਗਤ ਆ, ਕਿੱਥੇ ਕਿੱਥੇ ਲੰਗਰ ਲੱਗਾ ਆ, ਤੇ ਬਾਕੀ ਜਿੱਦਾਂ ਨਿਊ ਨਿਊ ਅਪਡੇਟ ਜਾਂ ਕੁਝ ਵੀ ਨਵਾਂ ਹੁੰਦਾ ਹੈ ਤਾਂ ਤੁਹਾਨੂੰ ਅਸੀਂ ਦੱਸਦੇ ਰਹਿੰਦੇ ਆ। ਤੇ ਬਾਕੀ ਅੱਜ ਵੀ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਾਂਗੇ। ਤੇ ਕੱਲ ਦੀ ਵੀਡੀਓ ਤੁਸੀਂ ਜੇ ਦੇਖ ਲਈ ਆ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਜੇ ਅਗਰ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰਨ ਜਾ ਰਹੇ ਆ ਤਾਂ ਆਪਣੀ ਗੱਡੀ ਦੇ ਕਾਗਜ਼ ਪੱਤਰ ਪੂਰੇ ਰੱਖੋ ਚਲਾਨ ਤੋਂ ਬਚਣ ਦੇ ਲਈ, ਠੀਕ ਆ? ਤੇ ਬਾਕੀ ਚੱਲਦੇ ਆ, ਵੀਡੀਓ ਤੇ ਬਣੇ ਰਹੋ, ਠੀਕ ਆ? ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਚੈਨਲ ਸਬਸਕ੍ਰਾਈਬ ਕਰ ਲਓ। ਤਾਂ ਚਲੋ ਹੁਣ ਚੱਲਦੇ ਆ, ਬਹੁਤਾ ਟਾਈਮ ਨਹੀਂ ਲੈਂਦੇ ਹੋਏ। ਚਲੀਏ ਬਈ?
ਚਲੋ।
ਚਲੋ ਤੁਹਾਨੂੰ ਦਿਖਾਉਂਦੇ ਆ ਮੇਲਾ ਜੀ।
ਲਓ ਜੀ, ਤੇ ਸੰਗਤਾਂ ਜਾ ਰਹੀਆਂ ਆ ਮਾਤਾ ਰਾਣੀ ਦੇ ਦਰਬਾਰ ਤੇ ਲੰਗਰ ਵਾਸਤੇ ਸਮਾਨ ਲੈ ਕੇ ਜਾ ਰਹੀਆਂ। ਤੇ ਅੱਜ ਕਾਫੀ ਸੰਗਤ ਜਾ ਰਹੀ ਹੈ। ਪਿੱਛੇ ਵੀ ਅਸੀਂ ਅੱਜ ਆਏ ਸੀ ਹੁਸ਼ਿਆਰਪੁਰ ਮੇਨ ਰੋਡ ਵੱਲ ਦੀ, ਤੇ ਹੁਣ ਅਸੀਂ ਪੁੱਜ ਗਏ ਆ ਜਿਹੜਾ ਨਲੋਈਆਂ ਚੌਂਕ ਦਾ ਚੌਹਾਲ ਰੋਡ ਦੇ ਉੱਤੇ। ਤੇ ਇੱਧਰ ਵੀ ਤਿਆਰੀਆਂ ਹੋ ਗਈਆਂ, ਝੰਡੇ ਲੱਗੇ ਮਾਤਾ ਰਾਣੀ ਦੇ, ਰੌਣਕਾਂ ਸ਼ੁਰੂ ਹੋ ਗਈਆਂ ਮਾਤਾ ਰਾਣੀ ਦੇ ਦਰਬਾਰ ਦੀਆਂ। ਤੇ ਲਓ ਜੀ, ਤੇ ਰਸਤੇ ਵਿੱਚ ਜਾਂਦੇ ਹੀ ਪਹਿਲਾ ਲੰਗਰ ਟਿੱਬਰੀ ਵਾਲਾ ਜਿਹੜੇ ਫਾਰਮ ਆ ਉਹਦੇ ਲਾਗੇ। ਇਹ ਹੈਗਾ ਚੌਥਾ ਵਿਸ਼ਾਲ ਭੰਡਾਰਾ 29 ਤਰੀਕ ਤੱਕ। ਤੇ ਛੋਲੇ ਤੇ ਕੁਲਚਿਆਂ ਦਾ ਲੰਗਰ ਆ ਇਹ, ਤੇ ਨਾਲ ਨਾਲ ਲੱਗੇ ਮਾਤਾ ਰਾਣੀ ਦੇ ਭਜਨ। ਮੈਂ ਜਿੱਥੇ ਜਾਵਾਂ ਚਿੰਤਪੁਰਨੀ ਨਾਲ ਨਾਲ ਮੇਰੇ ਰਹਿੰਦੀ ਏ। ਤੇ ਇੱਧਰਲੇ ਪਾਸੇ ਵੀ ਲੰਗਰ ਦੀਆਂ ਲੱਗੀਆਂ ਲਾਈਨਾਂ। ਇੱਧਰ ਹੈਗਾ ਆ ਪਤਾ ਨਹੀਂ ਕੀ ਆ। ਹਾਂ, ਇੱਧਰ ਵੀ ਕੁਲਚੇ ਛੋਲੇ ਹੀ ਆ।
ਤੇ ਸੰਗਤਾਂ ਦੀਆਂ ਲਾਈਨਾਂ ਬਹੁਤ ਲੰਬੀਆਂ ਲੰਬੀਆਂ ਲੱਗ ਗਈਆਂ ਆ। ਤੇ ਬਾਕੀ ਇੱਧਰਲੇ ਪਾਸੇ ਹੈਗਾ ਫ੍ਰੀ ਮੈਡੀਕਲ ਕੈਂਪ। ਤੁਹਾਨੂੰ ਅਗਰ ਰਸਤੇ 'ਚ ਕੋਈ ਪ੍ਰੋਬਲਮ ਆਂਦੀ ਆ ਪੈਦਲ ਜਾ ਰਹੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ, ਤਾਂ ਤੁਸੀਂ ਆਰਾਮ ਨਾਲ ਮੈਡੀਸਨ ਲੈ ਸਕਦੇ ਆ। ਤੇ ਇਸ ਵਾਰੀ ਕਾਫੀ ਕੈਂਪ ਲੱਗੇ ਆ, ਮੈਡੀਕਲ ਕੈਂਪ, ਤੇ ਥੋੜੀ ਥੋੜੀ ਦੂਰੀ ਤੇ ਹੀ ਆ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆਂਦੀ ਆ ਤਾਂ ਤੁਸੀਂ ਬੇਝਿਜਕ ਜਾ ਕੇ ਕੋਈ ਵੀ ਆਪਣੀ ਪ੍ਰੀਕਾਸ਼ਨ ਲੈ ਸਕਦੇ ਆ। ਵਾਹ, ਤੇ ਮਾਤਾ ਰਾਣੀ ਦੇ ਝੰਡੇ ਦੇਖੋ ਕਿੰਨੇ ਸੋਹਣੇ ਲੱਗਦੇ ਪਏ। ਤੇ ਜਿਨ੍ਹਾਂ ਜਿਨ੍ਹਾਂ ਨੇ ਮਾਤਾ ਰਾਣੀ ਦੇ ਦਰਸ਼ਨ ਨਹੀਂ ਕੀਤੇ ਨਵਰਾਤਰਿਆਂ ਦੇ ਵਿੱਚ, ਤੇ ਕੱਲ ਦਾ ਵਲੌਗ ਪਾਇਆ ਆ ਅਸੀਂ, ਤੇ ਉਹਦੇ ਵਿੱਚ ਮਾਤਾ ਦੇ ਮੰਦਿਰ ਦੀਆਂ ਸਾਰੀਆਂ ਰੌਣਕਾਂ ਤੁਹਾਨੂੰ ਦਿਖਾਈਆਂ ਆ। ਤੁਸੀਂ ਜਾ ਕੇ ਵੀਡੀਓ ਨੂੰ ਚੈੱਕ ਆਊਟ ਕਰ ਸਕਦੇ ਆ। ਤੇ ਬਹੁਤ ਮਜ਼ਾ ਆਇਆ ਕੱਲ, ਬਹੁਤ ਜ਼ਿਆਦਾ ਰੌਣਕਾਂ ਸੀਗੀਆਂ ਤੇ ਕੱਲ ਮਜ਼ਾ ਵੀ ਬਹੁਤ ਆਇਆ। ਤੇ ਬਾਕੀ ਟ੍ਰੈਜੇਡੀ ਤੋਂ ਬਚਣ ਲਈ ਤੁਸੀਂ ਆਪਣਾ ਆਪਣਾ ਸਮਾਨ ਪੂਰਾ ਲੈ ਕੇ ਜਾਓ। ਕਿਉਂ ਸਰ?
ਹੈਲਮਟ ਹੋ ਗਿਆ, ਕਾਗਜ਼ ਪੂਰੇ ਹੋਣੇ ਚਾਹੀਦੇ।
ਹੈਲਮਟ, ਸਪੀਡ ਜੋ ਵੀ ਆ ਹਨਾ। ਤੇ ਬਾਕੀ ਅੱਜ ਸੰਗਤਾਂ ਪੈਦਲ ਕਾਫੀ ਜਾ ਰਹੀਆਂ ਤੇ ਸ਼ਰਧਾਲੂ ਨੰਗੇ ਪੈਰੀ ਜਾ ਰਹੇ ਮਾਤਾ ਦੇ ਦਰਬਾਰ ਤੇ। ਵਾਹ, ਤੇ ਮਾਤਾ ਰਾਣੀ ਦੇ ਝੰਡੇ ਦੇਖੋ ਕਿੰਨੇ ਸੋਹਣੇ ਲੱਗਦੇ ਪਏ। ਤੇ ਜਿਨ੍ਹਾਂ ਜਿਨ੍ਹਾਂ ਨੇ ਮਾਤਾ ਰਾਣੀ ਦੇ ਦਰਸ਼ਨ ਨਹੀਂ ਕੀਤੇ ਨਵਰਾਤਰਿਆਂ ਦੇ ਵਿੱਚ, ਤੇ ਕੱਲ ਦਾ ਵਲੌਗ ਪਾਇਆ ਆ ਅਸੀਂ, ਤੇ ਉਹਦੇ ਵਿੱਚ ਮਾਤਾ ਦੇ ਮੰਦਿਰ ਦੀਆਂ ਸਾਰੀਆਂ ਰੌਣਕਾਂ ਤੁਹਾਨੂੰ ਦਿਖਾਈਆਂ ਆ। ਤੁਸੀਂ ਜਾ ਕੇ ਵੀਡੀਓ ਨੂੰ ਚੈੱਕ ਆਊਟ ਕਰ ਸਕਦੇ ਆ। ਤੇ ਬਹੁਤ ਮਜ਼ਾ ਆਇਆ ਕੱਲ, ਬਹੁਤ ਜ਼ਿਆਦਾ ਰੌਣਕਾਂ ਸੀਗੀਆਂ ਤੇ ਕੱਲ ਮਜ਼ਾ ਵੀ ਬਹੁਤ ਆਇਆ। ਤੇ ਬਾਕੀ ਟ੍ਰੈਜੇਡੀ ਤੋਂ ਬਚਣ ਲਈ ਤੁਸੀਂ ਆਪਣਾ ਆਪਣਾ ਸਮਾਨ ਪੂਰਾ ਲੈ ਕੇ ਜਾਓ। ਕਿਉਂ ਸਰ?
ਹੈਲਮਟ ਹੋ ਗਿਆ, ਕਾਗਜ਼ ਪੂਰੇ ਹੋਣੇ ਚਾਹੀਦੇ।
ਹੈਲਮਟ, ਸਪੀਡ ਜੋ ਵੀ ਆ ਹਨਾ। ਤੇ ਬਾਕੀ ਅੱਜ ਸੰਗਤਾਂ ਪੈਦਲ ਕਾਫੀ ਜਾ ਰਹੀਆਂ ਤੇ ਸ਼ਰਧਾਲੂ ਨੰਗੇ ਪੈਰੀ ਜਾ ਰਹੇ ਮਾਤਾ ਦੇ ਦਰਬਾਰ ਤੇ। ਤੇ ਸੰਗਤ ਜੀ, ਇੱਧਰ ਵੀ ਹੈਗਾ ਛੋਲੇ ਪੂੜੀਆਂ ਦਾ ਲੰਗਰ। ਤੇ ਹੁਣ ਰਸਤੇ ਦੇ ਵਿੱਚ ਬਹੁਤ ਸਾਰੇ ਲੰਗਰ ਆ। ਕੱਲ ਵੀ ਤੁਹਾਨੂੰ ਅਸੀਂ ਜਿੱਦਾਂ ਦਿਖਾਏ ਲੰਗਰ, ਔਰ ਅੱਜ ਵੀ ਅੱਗੇ ਨਾਲੋਂ, ਕੱਲ ਦੇ ਨਾਲੋਂ ਤਾਂ ਬਹੁਤ ਜ਼ਿਆਦਾ ਲੰਗਰ ਖੁੱਲ ਗਏ। ਤੇ ਕੱਲ ਤੱਕ, ਕੱਲ 27 ਤਰੀਕ ਆ ਨਾ, ਤੇ ਕੱਲ ਤੱਕ ਤਾਂ ਸਾਰੇ ਹੀ ਲੰਗਰ ਓਪਨ ਹੋ ਜਾਣੇ ਆ।
ਦੂਜੇ ਨਾਲ ਤਾਂ 26 ਤਰੀਕ ਅੱਜ।
ਹਾਂਜੀ, ਅੱਜ ਦੂਸਰਾ ਨਰਾਤਾ ਆ ਤੇ ਅੱਜ ਤਰੀਕ ਹੈਗੀ ਹੈ 26। ਤੇ ਅੱਗੇ ਲੱਗਾ ਹੋਇਆ ਹੈ ਲੰਗਰ। ਤੇ ਇਹ ਦੇਖ ਲਓ, ਛੋਲੇ ਪੂਰੀਆਂ ਦਾ ਲੰਗਰ ਲੱਗਾ ਹੋਇਆ ਆ। ਚੌਹਾਲ ਨਹੀਂ, ਆਦਮਵਾਲ।
ਤੇ ਸੰਗਤਾਂ ਦੇ ਕਾਫੀ ਲੰਗਰ ਦੇ ਕਰਕੇ ਕਾਫੀ ਜਾਮ ਲੱਗਣੇ ਸ਼ੁਰੂ ਹੋ ਗਏ ਆ। ਲਓ ਜੀ, ਤੇ ਇੱਧਰ ਵੀ ਲੰਗਰ ਲੱਗ ਗਿਆ ਹੈ, ਦਾਲ, ਚਾਵਲ, ਫੁਲਕਾ, ਰੁਮਾਲੀ ਫੁਲਕਾ। ਤੇ ਸੰਗਤਾਂ ਜਾ ਰਹੀਆਂ ਮਾਤਾ ਦੇ ਦਰਬਾਰ ਤੇ, ਤਾਂ ਨਾਲ ਨਾਲ ਲੰਗਰ ਛਕ ਰਹੀਆਂ। ਤੇ ਇੱਧਰ ਖੀਰ ਵੀ ਵੰਡ ਹੋ ਰਹੀ ਹੈ, ਜਿੱਦਾਂ ਗੱਡੀ ਦੇ ਵਿੱਚ ਆਉਂਦੇ ਆ ਤੇ ਜਿੰਨਾ ਕੁ ਆਪਣੀ ਮਨ ਦੀ ਸ਼ਰਧਾ ਦੇ ਨਾਲ ਹਨਾ, ਜੋ ਜੋ ਵੀ ਲੰਗਰ ਸੰਗਤ ਲੈ ਕੇ ਆਂਦੀ ਆ, ਉਹ ਫਿਰ ਏਦਾਂ ਰਸਤੇ ਦੇ ਵਿੱਚ ਸੰਗਤ ਨੂੰ ਵਰਤਾ ਦਿੰਦੇ ਆ। ਸ਼ਾਪਿੰਗ ਦੇ ਲਈ ਦੁਕਾਨਾਂ ਪੂਰੀਆਂ ਹੋ ਗਈਆਂ ਤਿਆਰ, ਤਿਆਰ ਬਰਕਰਾਰ ਮਾਤਾ ਰਾਣੀ ਦੇ ਲਾਗੇ। ਲਓ ਜੀ, ਦਰਸ਼ਨ ਕਰੋ ਮਾਤਾ ਰਾਣੀ ਦੇ। ਇੱਧਰ ਕੋਟਕਪੂਰੇ ਵਾਲਿਆਂ ਦਾ ਲੰਗਰ ਜਿਹੜਾ ਪਰਸੋਂ ਤੋਂ ਹੀ ਸ਼ੁਰੂ ਆ, ਹਨਾ ਸਰਗਮ? ਸਭ ਤੋਂ ਪਹਿਲਾਂ ਲੱਗ ਜਾਂਦਾ ਇਹ ਲੰਗਰ ਤੇ ਸਭ ਤੋਂ ਪਹਿਲਾਂ ਮੰਗੂਵਾਲ ਦੇ ਦੋ ਲੰਗਰ ਲੱਗਦੇ ਆ।
ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਰੁਣ ਮਲਹੋਤਰਾ ਜੀ ਪਿਛਲੇ 10 ਦਿਨ ਤੋਂ ਦਿਨ ਰਾਤ ਇੱਕ ਕਰ ਰਹੇ ਨੇ। ਵਰੁਣ ਮਲਹੋਤਰਾ ਸਾਹਿਬ, ਮਨੋਜ ਹਲਵਾਈ ਮੇਰੀ hoshiarpur.
ਤੇ ਲੋ ਜੀ ਸੰਗਤ ਜੀ, ਤੇ ਰਾਜਮਾ ਚਾਵਲ ਦਾ ਲੰਗਰ ਲੱਗਾ ਜੀ।
ਰਾਜਮਾ ਚਾਵਲ, ਰਾਜਮਾ ਚਾਵਲ, ਆਜੋ ਭਗਤੋ, ਰਾਜਮਾ ਚਾਵਲ।
ਆਓ ਤੁਹਾਨੂੰ ਦਿਖਾਉਂਦੇ ਸੰਗਤਾਂ ਛਕ ਰਹੇ।
ਸਾਡੇ ਬਾਲਾ ਜੀ ਤੇ ਬਾਲਾ ਜੀ ਦੇ ਸੇਵਾਦਾਰ ਸਾਡੇ ਪੰਡਿਤ ਜੀ ਸਾਡੇ ਵਿੱਚ ਆਏ ਨੇ।
ਲੋ ਜੀ ਸੰਗਤ ਜੀ,
ਸਾਡੇ ਪੰਡਿਤ ਜੀ ਜਿਨ੍ਹਾਂ ਨੇ ਸ਼ੁਰੂ ਕੀਤੇ ਸੀ ਖਾਟੂ ਸ਼ਾਮ ਜੀ ਦੇ ਜਾਗਰਣ, ਸਾਡੇ ਪੰਡਿਤ ਜੀ ਵੀ ਸਾਡੇ ਵਿੱਚ ਆਏ ਨੇ।
ਲੋ ਵੀ ਸੰਗਤ ਜੀ ਦੇਖੋ।
ਜਗਤ ਭੂਆ, ਅਨੂ ਭੂਆ ਜੀ ਸਾਡੇ ਵਿੱਚ ਆਏ ਨੇ। ਅਸੀਂ ਇਹਨਾਂ ਨੂੰ ਭਗਤ ਭੂਆ ਕਹਿੰਦੇ ਹਾਂ। ਸਾਡੇ ਫੁੱਫੜ ਜੀ, ਸਾਡੇ ਚਾਚਾ ਜੀ, ਚਾਚੀ ਜੀ ਵੀ ਨਾਲ ਆਏ ਨੇ। ਸੋਨਾਲੀਕਾ ਤੋਂ ਪ੍ਰਵੀਨ ਸਰਦਾਨਾ ਸਾਹਿਬ, ਸੋਨਾਲੀਕਾ ਤੋਂ ਪ੍ਰਵੀਨ ਸਰਦਾਨਾ ਜੀ, ਕੌਸ਼ਲ ਜੀ ਤੋਂ ਸਾਡੇ ਕੌਸ਼ਲ ਸਾਹਿਬ ਬਹੁਤ ਸੇਵਾ ਕਰ ਰਹੇ ਨੇ ਜੈ ਸ਼ਕਤੀ ਸੇਵਾ ਦਾ। ਪ੍ਰਵੀਨ ਸਰਦਾਨਾ।
ਤੇ ਇੱਥੇ ਕੁਝ ਸਬਸਕ੍ਰਾਈਬਰਸ ਮਿਲੇ ਸੀ ਜਿਹੜੇ ਕੱਲ ਚਲਾਨ ਵਾਲੀ ਗੱਲ ਕਰਦੇ ਸੀ।
ਅਗਲੇ ਸਾਲ ਮਣੀ ਰਾਜਮਾ ਪਾਰਟੀ।
ਇਹ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਨੇ।
ਆ ਜਾਓ ਭਗਤੋ, ਆ ਜਾਓ, ਰਾਜਮਾ ਚਾਵਲ ਸਾਡੇ ਰਮੇਸ਼।
ਤੇ ਇਸ ਪੰਡਾਲ ਦੇ ਵਿੱਚ ਕੱਲ ਨੂੰ ਚੌਂਕੀ ਆ ਤੇ ਦਿਨ ਰਾਤ ਲੰਗਰ ਵੀ ਸ਼ੁਰੂ ਜਿਹੜਾ ਚਾਲੂ ਰਹਿਣਾ ਆ, ਤੁਸੀਂ ਜਦੋਂ ਮਰਜ਼ੀ ਆ ਕੇ ਛਕ ਸਕਦੇ ਆ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਜਿਹੜੀਆਂ ਸੜਕਾਂ ਆ ਉਹਨਾਂ ਤੇ ਹੌਲੀ ਹੌਲੀ ਰੌਣਕ ਵੱਧ ਰਹੀ ਆ ਅਤੇ ਥਾਂ ਥਾਂ ਲੰਗਰ ਲੱਗਣੇ ਸ਼ੁਰੂ ਹੋ ਗਏ ਨੇ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਮਾਤਾ ਰਾਣੀ ਦੀ ਚੌਂਕੀ।
ਤੇ ਮਾਤਾ ਰਾਣੀ ਦੀ ਸੰਗਤ ਅੱਜ ਬਹੁਤ ਜ਼ਿਆਦਾ ਜਾ ਰਹੀ ਆ। ਤੇ ਇੱਕ ਗੱਲ ਹੋਰ, ਅਗਰ ਤੁਸੀਂ ਬਾਈਕ ਤੇ ਵੀ ਜਾਂਦੇ ਆ, ਪੈਦਲ ਜਾ ਰਹੇ ਆ ਤਾਂ ਬਹੁਤ ਵਧੀਆ ਗੱਲ ਆ। ਅਗਰ ਤੁਸੀਂ ਬਾਈਕ ਤੇ ਜਾ ਰਹੇ ਆ ਤਾਂ ਪਲੀਜ਼ ਓਵਰ ਸਪੀਡ ਨਾ ਹੋਵੋ ਤੇ ਉੱਚੀ ਉੱਚੀ ਤੇਜ਼ ਤੇਜ਼ ਹਾਰਨ ਮਾਰ ਕੇ ਨਾ ਜਾਓ, ਆਰਾਮ ਨਾਲ ਜਾਓ, ਸ਼ਾਂਤੀ ਨਾਲ ਮਾਤਾ ਰਾਣੀ ਦਾ ਗੁਣਗਾਨ ਗਾਉਂਦੇ ਮੌਜੇ ਨਾਲ ਜਾਓ ਤੇ ਖੁਦ ਵੀ ਇੰਜੋਏ ਕਰੋ ਤੇ ਬਾਕੀਆਂ ਨੂੰ ਵੀ ਇੰਜੋਏ ਕਰਨ ਦਿਓ। ਤੇ ਸੰਗਤ ਜੀ, ਇੱਧਰ ਜੇਸੀਟੀ ਦੇ ਲਾਗੇ ਵੀ ਲੱਗਾ ਹੈ ਲੰਗਰ ਖੀਰ। ਤੇ ਸੰਗਤ ਜੀ, ਇੱਕ ਬੇਨਤੀ ਹੋਰ ਆ ਕਿ ਤੁਹਾਨੂੰ ਜਿੰਨਾ ਲੰਗਰ ਚਾਹੀਦਾ ਤੁਸੀਂ ਸਿਰਫ ਓਨਾ ਹੀ ਥਾਲੀ 'ਚ ਪਵਾਓ। ਤੇ ਅਸੀਂ ਜਿੱਦਾਂ ਜਾਂਦੇ ਰਹਿੰਦੇ ਆ ਯੂਜ਼ਲੀ ਕਿਸੇ ਵੀ ਲੰਗਰ 'ਚ ਰੁਕੀਏ ਤਾਂ ਮਤਲਬ ਬਹੁਤ ਸਾਰਾ ਖਾਣਾ ਵੇਸਟ ਹੁੰਦਾ ਆ। ਸੋ ਬੇਨਤੀ ਇਹੀ ਆ ਕਿ ਤੁਹਾਨੂੰ ਦੂਸਰੀ ਵਾਰ ਲੈ ਲਓ, ਜਿੰਨਾ ਖਾਣਾ ਤੁਹਾਨੂੰ ਲੋੜ ਆ ਓਨਾ ਹੀ ਲਓ।
ਬਿਲਕੁਲ ਬਿਲਕੁਲ, ਇਹ ਤਾਂ ਜੀ। ਤੇ ਬਾਕੀ ਇੱਕ ਬੇਨਤੀ ਹੋਰ ਆ, ਜਦੋਂ ਤੁਸੀਂ ਲੰਗਰ ਖਾਣ ਲੱਗਦੇ ਆ ਨਾ ਤੇ ਰੋਡ ਤੇ ਬਾਈਕ ਨਾ ਖੜੀ ਕਰਿਓ। ਇੱਕ ਤਾਂ ਨੁਕਸਾਨ ਵੀ ਹੋ ਸਕਦਾ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਹਮੇਸ਼ਾ ਰੋਡ ਤੋਂ ਥੱਲੇ ਲਾ ਕੇ ਬਾਈਕ ਖੜੀ ਕਰਿਓ ਨਾ, ਮਤਲਬ ਟ੍ਰੈਫਿਕ ਜੇ ਕੋਈ ਜਾਮ ਹੋਵੇ ਹਨਾ, ਉਹ ਸਭ ਤੋਂ ਬੈਸਟ ਰਹੂਗਾ।
ਬਾਕੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਬਾਕੀ ਚੱਲਦੇ ਆ। ਸੰਗਤ ਜੀ, ਆ ਦੇਖਿਓ ਟਰੱਕ, ਟਰੱਕ ਨਹੀਂ ਆ ਕੀ ਘੜੁੱਕਾ ਆ। ਹਾਂ,
407 ਆ।
ਅੱਛਾ, ਉਹ ਆਲੇ ਦੁਆਲੇ ਲਾਤਾ ਆ ਨਾ,
ਉਹ ਤਾਂ ਬਣਾਇਆ ਹੋਇਆ ਪੂਰਾ, ਇਹਨੂੰ ਕੀ ਕਹਿੰਦੇ ਆ, ਸਨਰੂਫ, ਜਿਹੜਾ ਸਨਰੂਫ ਨਹੀਂ ਖੋਲਿਆ ਹੁੰਦਾ।
ਤੇ ਚਲੋ ਸੰਗਤ ਜੀ, ਲਓ ਤੇ ਸੰਗਤ ਜੀ, ਚੌਹਾਲ ਦੇ ਲਾਗੇ ਪਹਿਲੀ ਚੜਾਈ ਪੀਰਾਂ ਦੀ ਜਗ੍ਹਾ ਦੇ ਲਾਗੇ ਬਹੁਤ ਜ਼ਿਆਦਾ ਲੰਬਾ ਜਾਮ ਲੱਗਾ ਹੋਇਆ ਆ। ਹਾਂ, ਉਹ ਵੀ ਦੂਸਰੇ ਨਰਾਤੇ 'ਚ। ਇਸ ਵਾਰੀ ਸੰਗਤ ਬਹੁਤ ਜ਼ਿਆਦਾ ਆ ਰਹੀ ਆ। ਅਸੀਂ ਕੱਲ ਵੀ ਕਿਹਾ ਸੀ, ਜਿੱਦਾਂ ਦੱਸਿਆ ਸੀ,
ਕੱਲ ਸੰਡੇ ਵੀ ਰਸ਼ ਬਹੁਤ ਹੋਣਾ ਹੈ, ਸ਼ਨੀਵਾਰ।
ਅੱਜ ਸ਼ਨੀਵਾਰ ਹੈ, ਕੱਲ ਸੰਡੇ ਬਹੁਤ ਜ਼ਿਆਦਾ ਰਸ਼ ਹੋਣਾ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ।
ਸੰਗਤ ਜੀ, ਚੌਹਾਲ ਦੀ ਪਹਿਲੀ ਚੜ੍ਹਾਈ ਉੱਤੇ ਲੱਗਾ ਜੀ ਲੰਗਰ ਤੇ ਇੱਥੇ ਦੇਖੋ ਡੈਕੋਰੇਸ਼ਨ ਇੰਨੀ ਸੋਹਣੀ ਕੀਤੀ ਹੈ, ਬਾ ਕਮਾਲ ਡੈਕੋਰੇਸ਼ਨ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਆ। ਤੇ ਬਿਲਕੁਲ ਹੀ ਜਿੱਦਾਂ ਪੈਲਸਾਂ ਦੇ ਵਿੱਚ ਜਿੱਦਾਂ ਸਜਾਇਆ ਜਾਂਦਾ ਵਾ, ਬਿਲਕੁਲ ਉਸ ਢੰਗ ਨਾਲ ਬਣਾਇਆ ਹੋਇਆ। ਬਾਕੀ ਮਾਤਾ ਰਾਣੀ ਦਾ ਦਰਬਾਰ ਤੁਸੀਂ ਦੇਖੋਗੇ, ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਦਰਬਾਰ ਬਣਾਇਆ ਹੋਇਆ ਮਾਤਾ ਰਾਣੀ ਦਾ। ਤੇ ਜਰੂਰ ਕਮੈਂਟਾਂ 'ਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਕੋਈ ਚੈਨਲ ਤੇ ਵੀ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਾਕੀ ਹਰ ਹਰ ਮਹਾਦੇਵ ਵੀ ਲਿਖਣਾ ਨਾ ਭੁੱਲਿਓ। ਤੇ ਸੰਗਤ ਜੀ, ਬਹੁਤ ਸੋਹਣਾ ਦਰਬਾਰ ਆ ਮਾਤਾ ਰਾਣੀ ਦਾ ਤੇ ਜੋਤ ਜਗ ਰਹੀ ਆ ਮਾਤਾ ਰਾਣੀ ਦੀ। ਤੇ ਅਸੀਂ ਸੰਗਤ ਜੀ ਸਭ ਜਣੇ ਦਰਸ਼ਨ ਕਰੋ। ਤੇ ਇੱਧਰਲੀ ਸਾਈਡ ਜਿਹੜੀ ਇਹ ਲੰਗਰ ਕਮੇਟੀ ਹੈ, ਇਹਨਾਂ ਜਿਹੜਾ ਲੰਗਰ ਲਾਇਆ ਹੋਇਆ ਸੰਗਤਾਂ ਨੇ, ਭਗਤਾਂ ਨੇ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਭਗਤਾਂ ਨੇ ਸੰਗਤਾਂ ਵਾਸਤੇ ਲੰਗਰ ਲਾਇਆ ਹੋਇਆ। ਪੂਰੇ ਦਾ ਵਿਆਹ ਵਾਲਾ ਸਟੋਲ ਲੱਗਾ ਹੁੰਦਾ ਉਦਾਂ, ਬਿਲਕੁਲ ਬੈਠਣ ਲਈ ਬਹੁਤ ਵਧੀਆ, ਡੈਕੋਰੇਸ਼ਨ ਵੀ ਬਹੁਤ ਵਧੀਆ। ਤੁਸੀਂ ਹਿਸਾਬ ਲਾਓ ਕਿੰਨੇ ਸੋਹਣੇ ਝੂਮਰ ਲੱਗੇ ਹੋਏ ਆ।
ਤੇ ਬਾਕੀ ਦੇਖੋ ਜੀ, ਇੱਧਰ ਤੁਹਾਨੂੰ ਮਿਲ ਜੂਗਾ ਜੀ ਚਾਵਲ, ਚਣੇ, ਸ਼ਾਹੀ ਪਨੀਰ। ਮੈਂ ਕਿਹਾ ਜੀ ਬਾ ਕਮਾਲ, ਕੋਈ ਇੱਧਰ ਚੀਜ਼ ਨਹੀਂ ਹੈਗੀ। ਤੇ ਫੁਲਕੇ।
ਚਲੋ ਜੀ ਸੰਗਤ ਜੀ, ਸੰਗਤਾਂ ਛਕ ਰਹੇ ਲੰਗਰ ਤੇ ਬੈਠੇ ਸੁਵਿਧਾ ਬਹੁਤ ਦੇ ਉੱਪਰ ਸਜਾਵਟ ਦੇਖੋ ਕਿੰਨੀ ਸੋਹਣੀ ਕੀਤੀ ਆ। ਚਲੋ ਜੀ ਸੰਗਤ ਜੀ, ਦੇਖੋ ਜੀ, ਓਮ ਭੂ ਭੁਵ ਸਵਾ, ਪੂਰਾ ਗਾਇਤਰੀ ਮੰਦਿਰ ਹੈ। ਲਓ ਜੀ।
ਲਓ ਜੀ ਤੇ ਸੰਗਤੇ, ਲਓ ਜੀ ਤੇ ਛੋਟੇ ਛੋਟੇ ਬੱਚੇ ਜਾ ਰਹੇ ਮਾਤਾ ਦੇ ਦਰਬਾਰ ਤੇ। ਹੁਣ ਮੈਨੂੰ ਲੱਗਦਾ ਕੋਈ 6-7 ਮਹੀਨੇ ਦਾ ਬੱਚਾ। ਤੇ ਸੰਗਤਾਂ ਨੇ ਰੌਣਕ ਲਾਈ ਅੱਜ ਪੂਰੀ। ਕੱਲ ਨਾਲੋਂ ਜ਼ਿਆਦਾ ਨਾ ਸੰਗਤ ਅੱਜ।
ਚਲੋ ਜੀ ਸੰਗਤ ਜੀ, ਥੋੜਾ ਹੋਰ ਅੱਗੇ ਆਏ ਜਿੱਥੋਂ ਚਹਾਲ ਡੈਮ ਕਲੀਅਰ ਦੀਦਾ ਵਾ। I hope ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ। ਬਿਲਕੁਲ ਰੋਡ ਦੇ ਉੱਤੇ ਟਿੱਕੀਆਂ ਦਾ ਜੀ ਲੰਗਰ ਲੱਗ ਚੁੱਕਾ ਜੀ, ਬਿਲਕੁਲ ਤਿਆਰੀਆਂ ਚੱਲਦੀਆਂ ਪਈਆਂ ਤੇ ਨਾਲ ਦੀ ਨਾਲ ਡੋਸੇ ਵਾਸਤੇ ਵੀ ਰੈਡੀ ਸ਼ੈਡੀ ਹੋ ਰਿਹਾ ਕੰਮ ਤੇ ਪਾਓ ਭਾਜੀ ਵਾਸਤੇ ਵੀ ਸਬਜ਼ੀ ਰੈਡੀ ਹੋ ਚੁੱਕੀ ਹੈ।
ਲਓ ਜੀ ਸੰਗਤ ਜੀ, ਦੇਖੋ ਜੀ।
ਬਸ ਥੋੜੀ ਦੇਰ ਤੱਕ ਇੱਥੇ ਪਾਓ ਭਾਜੀ ਦਾ ਵੀ ਲੰਗਰ ਲੱਗ ਜਾਣਾ। ਤੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਹੈ ਜੀ, ਲੰਗਰ ਪਾਣੀ ਦੁਪਹਿਰ ਦਾ ਟਾਈਮ ਆ ਜੀ, ਲੰਚ ਟਾਈਮ ਆ ਤੇ ਨਾਲ ਦੀ ਨਾਲ ਦੇਖੋ ਜੀ ਚਾਵਲ, ਚਣਿਆਂ ਦੀ ਦਾਲ, ਮਾਹਾਂ ਦੀ ਦਾਲ ਤੇ ਨਾਲ ਦੀ ਨਾਲ ਪੂੜੀਆਂ ਤੇ ਨਾਲ ਠੰਡਾ ਠੰਡਾ ਜਲ ਜੀ।
ਇਹ ਸਭ ਸੰਗਤਾਂ ਲੰਗਰ ਛਕਦੀਆਂ ਪਈਆਂ ਵਾ।
ਤੇ ਮਾਂ ਦੇ ਭਗਤਾਂ ਨੇ ਲੋ ਜੀ ਸੰਗਤਾਂ ਨੇ ਲਾਏ ਜੀ ਖੂਬ ਲੰਗਰ।
ਚਲੋ ਜੀ, ਦੇਖੋ ਜੀ, ਟਿੱਕੀਆਂ ਰੋਡ ਦਾ ਜੀ
ਤੇ ਦੇਖੋ ਜੀ ਸੰਗਤ ਜੀ, ਸੰਗਤਾਂ ਆ ਰਹੀਆਂ, ਛਕ ਰਹੀਆਂ ਤੇ ਜਾ ਰਹੀਆਂ, ਮਾਤਾ ਦੇ ਗੁਣਗਾਨ ਗਾਈ ਜਾਂਦੀਆਂ ਨਾਲ ਦੀ ਨਾਲ।
ਬਿਲਕੁਲ ਮੋੜ ਦੇ ਉੱਤੇ।
ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਸੰਗਤ ਜੀ, ਥੋੜਾ ਹੋਰ ਅੱਗੇ ਆਉਂਦੇ ਆ ਜੀ। ਇੱਥੇ ਵੀ ਦੇਖੋ ਲੰਗਰ ਲੱਗਾ ਹੋਇਆ ਜੀ, ਇੱਥੇ ਲੱਗਾ, ਦੇਖਦੇ ਹਾਂ ਕਿਹੜਾ ਲੰਗਰ ਲੱਗਾ। ਤੇ ਕਾਫੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਆ। ਲੋ ਜੀ ਦੇਖੋ ਜੀ ਸੰਗਤ ਜੀ, ਫਰੂਟ ਚਾਟ ਦਾ ਲੰਗਰ ਲੱਗਾ ਹੋਇਆ ਵਾ। ਤੇ ਸੰਗਤ ਜੀ ਨਾਲ ਦੀ ਨਾਲ ਜਲ ਜੀਰੇ ਦਾ ਲੰਗਰ, ਵਾਹ ਜੀ ਵਾਹ। ਦੇਖੋ ਲਾਈਨਾਂ ਦੇਖੋ ਕਿੱਡੀ ਕਿੱਡੀ ਲੰਬੀ ਲੰਬੀ ਲਾਈਨਾਂ ਲੱਗੀਆਂ ਤੇ ਸੰਗਤਾਂ ਰੁਕ ਰੁਕ ਕੇ ਮਾਤਾ ਰਾਣੀ ਦੇ ਗੁਣਗਾਨ ਵੀ ਗਾਉਂਦੀ ਪਈ, ਨਾਲ ਦੀ ਨਾਲ ਮਾਤਾ ਰਾਣੀ ਦੇ ਪ੍ਰਸ਼ਾਦੇ ਵੀ ਛਕਦੀਆਂ, ਲੰਗਰ ਵੀ ਛਕ ਰਹੇ ਆ ਜੀ। ਤੇ ਸੰਗਤ ਜੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਦੇਖੋ ਸੰਗਤਾਂ ਜਾ ਰਹੀਆਂ, ਪੈਦਲ ਯਾਤਰਾ ਕਰ ਰਹੀਆਂ ਸੰਗਤਾਂ। ਤੇ ਇੱਧਰ ਵੀ ਦੇਖੋ ਜੀ ਲੰਗਰ ਦੀ ਇੱਧਰ ਵੀ ਤਿਆਰੀ ਚੱਲ ਰਹੀ ਹੈ ਸੰਗਤ ਜੀ। ਲੋ ਜੀ ਸੰਗਤ ਜੀ, ਅੱਗੇ ਤੁਹਾਨੂੰ ਹੋਰ ਲੈ ਕੇ ਜਾਂਦੇ ਆ ਜੀ। ਵਾਹ ਜੀ ਵਾਹ, ਦੇਖੋ ਜੀ ਸੰਗਤਾਂ ਦੀ ਲੱਗੀਆਂ ਰੌਣਕਾਂ, ਬੋਕਰਾਂ 'ਚ ਨਿਆਣੇ ਪਾ ਕੇ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਸ਼ਨ ਕਰਨ। ਤੇ ਦੇਖੋ ਸੰਗਤ ਜੀ, ਜੈ ਮਾਤਾ ਦੀ। ਤੇ ਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ। ਇੱਥੇ ਵੀ ਲੰਗਰ ਲੱਗਣਾ ਸੰਗਤ ਜੀ। ਦੇਖੋ ਜੀ ਨਾਲ ਦੀ ਨਾਲ ਚਾਹ ਦਾ ਲੰਗਰ ਲੱਗ ਰਿਹਾ ਜੀ। ਸੰਗਤ ਜੀ ਅੱਗੇ ਚੱਲਦੇ ਆ ਤੇ ਵਾਹ ਜੀ ਵਾਹ, ਦੇਖੋ ਜੀ ਸੰਗਤੋ, ਇੱਥੇ ਲੱਗਾ ਹੋਇਆ ਜੀ ਭੁਜੀਏ ਦਾ ਪੈਕਟਾਂ ਦੇ ਲੰਗਰ। ਲੋ ਜੀ ਸਾਧ ਸੰਗਤ ਜੀ, ਸੰਗਤਾਂ ਦੇ ਰਹੀਆਂ ਜੀ ਭੁਜੀਏ ਨਮਕੀਨ ਦੇ ਲੰਗਰ ਪੇਸ਼ ਕਰ ਰਹੀਆਂ ਜੀ ਸੰਗਤਾਂ। ਦੇਖੋ ਜੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। ਤੇ ਲੋ ਜੀ ਸੰਗਤ ਜੀ ਆਜੋ ਥੋੜਾ ਹੋਰ ਅੱਗੇ ਚੱਲਦੇ ਆ, ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਅੱਗੇ ਵੀ ਲੰਗਰ ਤਾਂ ਮੈਂ ਤੁਹਾਨੂੰ ਦੱਸਾਂ ਲੰਗਰ ਇੰਨੇ ਜ਼ਿਆਦਾ ਲੰਗਰ ਆ, ਤੁਹਾਨੂੰ ਮੈਂ ਕੱਲਾ ਕੱਲਾ ਲੰਗਰ ਦੀ ਵੀਡੀਓ ਬਣਾਉਣ ਲੱਗ ਪਿਆ ਤਾਂ ਵੀਡੀਓ ਕਾਫੀ ਲੰਬੀ ਬਣ ਜੇ, ਇਸ ਕਰਕੇ ਮੈਂ ਥੋੜਾ ਬਾਈਕ ਤੇ ਜਾਂਦੇ ਜਾਂਦੇ ਬਣਾ ਰਿਹਾ। ਉੱਧਰ ਦੇਖੋ ਜੀ, ਉੱਧਰਲੀ ਸਾਈਡ ਵੀ ਲੰਗਰ ਲੱਗਾ ਹੋਇਆ ਵਾ। ਤੇ ਚਲੋ ਆਪਾਂ ਤੁਹਾਨੂੰ ਹੋਰ ਅੱਗੇ ਲੰਗਰ ਦਿਖਾਉਂਦੇ ਆ। ਤੇ ਸਾਧ ਸੰਗਤ ਜੀ ਆਜੋ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਅੱਗੇ। ਤੇ ਇਸ ਵਾਰ ਥੋੜਾ ਰਸ਼ ਵੀ ਥੋੜਾ ਵੱਧ ਗਿਆ ਅੱਜ।
ਚਲੋ ਸੰਗਤ ਜੀ, ਛਕੋ ਜੀ ਗਰਮਾ ਗਰਮ ਪੂੜੀਆਂ।
ਚਲੋ ਜੀ ਸਾਧ ਸੰਗਤ ਜੀ, ਦੇਖੋ ਸਭ ਸੰਗਤਾਂ ਲੰਗਰ ਛਕ ਰਹੀਆਂ ਜੀ, ਰੌਣਕਾਂ ਲੱਗੀਆਂ। ਮਾਂ ਇਹਦਾ ਦਰਬਾਰ ਦੇਖੋ ਕਿੰਨਾ ਸੋਹਣਾ। ਆਹ ਲਓ ਜੀ, ਲੋ ਜੀ ਸੰਗਤਾਂ ਛਕ ਰਹੇ ਲੰਗਰ ਜੀ, ਬਿਲਕੁਲ ਰੋਡ ਦੇ ਉੱਤੇ ਹੀ ਆ। ਆਹ ਦੇਖੋ ਸੰਗਤਾਂ ਜਾ ਰਹੀਆਂ, ਸਾਹਮਣੇ ਨਿਊਡਲਾਂ ਦਾ ਲੰਗਰ ਲੱਗਾ ਹੋਇਆ ਵਾ। ਤੇ ਬਾਕੀ ਚਲੋ ਤੁਹਾਨੂੰ ਹੋਰ ਦਿਖਾਉਂਦੇ ਅੱਗੇ, ਚਲੀਏ ਵੀ ਅੱਗੇ ਚਲੋ।
ਤੇ ਇੱਧਰ ਹੈਗਾ ਆ ਨਿਊਡਲਸ ਨਾਲ ਪਾਪੜ ਦਾ ਲੰਗਰ, ਸੰਗਤਾਂ ਛਕ ਰਹੀਆਂ ਆ ਤੇ ਬੈਠਣ ਦੀ ਵੀ ਪੂਰੀ ਸੁਵਿਧਾ ਆ, ਨਾਲ ਨਾਲ ਪਾਣੀ ਦੀ ਵੀ ਪੂਰੀ ਸੁਵਿਧਾ ਆ। ਲਓ ਜੀ ਸੰਗਤ, ਤਾਂ ਇੱਧਰ ਸੰਗਤ ਕਰ ਰਹੀ ਆ ਰੈਸਟ ਤੇ ਇੱਧਰਲੇ ਪਾਸੇ ਪੀਰਾਂ ਦੀ ਜਗ੍ਹਾ ਦੇ ਸਾਹਮਣੇ ਲੱਗਾ ਹੋਇਆ ਹੈ ਲੰਗਰ, ਦਾਲ ਚਾਵਲ। ਤੇ ਇੱਧਰ ਵੀ ਤਿਆਰੀ ਆ, ਬਸ ਸ਼ਾਮ ਤੱਕ ਸ਼ੁਰੂ ਹੋ ਜਾਣਾ ਦਾਲ ਚਾਵਲ ਰਾਈਸ। ਤੇ ਜੈ ਮਾਤਾ ਦੀ ਕਰਦੇ ਜਾਓ ਤੇ ਮਾਤਾ ਦੇ ਗੁਣਗਾਨ ਗਾਉਂਦੇ ਜਾਓ। ਤੇ ਇੱਧਰਲੇ ਪਾਸੇ ਵੀ ਲੱਗਾ ਹੋਇਆ ਹੈ ਆਯੁਰਵੈਦਿਕ ਮੈਡੀਕਲ ਕੈਂਪ। ਤੇ ਇੱਧਰਲੇ ਪਾਸੇ ਵੀ ਮਾਤਾ ਰਾਣੀ ਦਾ ਲੱਗਾ ਹੈ ਲੰਗਰ। ਤੇ ਥੋੜੀ ਜਿਹੀ ਅੱਗੇ ਜਾ ਕੇ ਫਾਜ਼ਿਲਕਾ ਵਾਲਿਆਂ ਦਾ ਲੰਗਰ ਲੱਗਾ ਆ ਬਗਲਾ ਮੁਖੀ ਮਾਤਾ ਦੇ ਕੋਲ, ਜਿਹੜਾ ਕਿ ਹੁਣ ਅਸ਼ਟਮੀ ਤੱਕ ਹੀ ਰਹਿਣਾ ਹੈ ਇਹ ਲੰਗਰ। ਲਓ ਜੀ, ਤੇ ਕੀ ਆ ਲੰਗਰ ਚ? ਦਾਲ ਫੁਲਕਾ, ਹਾਂ ਦਾਲ ਤੇ ਫੁਲਕਾ। ਤੇ ਇੱਧਰਲੇ ਪਾਸੇ ਵੀ ਹੌਲੀ ਹੌਲੀ ਆ ਦੁਕਾਨਾਂ ਚੱਕ ਹੋਣ ਲੱਗ ਗਈਆਂ ਆ। ਇੱਧਰ ਸਬਜ਼ੀ ਮੰਡੀ ਲੱਗਦੀ, ਉਹ ਵੀ ਚੱਕ ਹੋਣ ਲੱਗ ਗਈ ਆ ਹੌਲੀ ਹੌਲੀ। ਹੁਣ ਬਾਕੀ ਜਿਹੜੀਆਂ ਰਹਿੰਦੀਆਂ ਸ਼ਾਪਸ ਉਹ ਵੀ ਆਲਮੋਸਟ ਚੱਕ ਹੀ ਹੋ ਜਾਣੀਆਂ। ਤੇ ਬਾਕੀ ਇੱਧਰਲੇ ਪਾਸੇ ਵੀ ਟੈਂਟ ਵਗੈਰਾ ਲੱਗ ਗਏ ਆ। ਤੇ ਇੱਧਰਲੇ ਪਾਸੇ ਵੈਦ ਰੂਬਲਸ ਦੇ ਲਾਗੇ ਖੀਰ ਦਾ ਲੰਗਰ ਲੱਗਾ ਹੋਇਆ ਆ। ਤੇ ਬਾਕੀ ਇਹ ਜਿਹੜੇ ਮੇਨ ਮੇਨ ਤਾਂ ਲੰਗਰ ਜਿਹੜੇ ਲੱਗਦੇ ਹੀ ਹਮੇਸ਼ਾ ਹੀ ਲੱਗਦੇ ਆ। ਤੇ ਬਾਕੀ ਹੋਰ ਵੀ ਛੋਟੇ ਛੋਟੇ ਲੰਗਰ ਜਿੱਦਾਂ ਜਿੰਨੀ ਕੁ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਲੰਗਰ ਲੱਗਦੇ ਆ, ਸ਼ਰਧਾਲੂ ਆਪਣੀ ਇੱਛਾ ਦੇ ਅਨੁਸਾਰ ਜਿਹੜੇ ਲੰਗਰ ਲਾਉਂਦੇ ਆ। ਲਓ ਜੀ, ਤੇ ਲੱਗਾ ਹੋਇਆ ਆਈਸਕ੍ਰੀਮ ਦਾ ਲੰਗਰ, ਤੇ ਜਿਸ ਦੇ ਲਈ ਲੱਗੀਆਂ ਆ ਲੰਬੀਆਂ ਲੰਬੀਆਂ ਲਾਈਨਾਂ, ਕੋਨ ਵਾਲੀ ਆਈਸਕ੍ਰੀਮ।
ਖਾਓ ਤੇ ਆਨੰਦ ਮਾਣੋ। ਲਓ ਜੀ, ਤੇ ਇੱਧਰ ਵੀ ਲੰਗਰ ਚਾਲੂ ਹੋ ਗਿਆ ਹੈ। ਜਦੋਂ ਅਸੀਂ ਸਿੱਧੇ ਜਾ ਰਹੇ ਸੀ ਉਦੋਂ ਨਹੀਂ ਸੀਗਾ ਤੇ ਹੁਣ ਹੋ ਗਿਆ ਲੰਗਰ ਸਟਾਰਟ ਤੇ ਸ਼ਾਮ ਤੱਕ ਹੋਰ ਵੀ ਲੰਗਰ ਚਾਲੂ ਹੋ ਜਾਣੇ ਆ। ਹੈਲੋ ਹੈਲੋ,
ਉਹ ਦੌੜਦਾ ਪਿਆ ਆਵਾਜ਼ ਸੁਣ ਕੇ। ਉਹ ਚਲ ਗਿਆ, ਚਲ ਗਿਆ।
ਲੁਕ ਗਿਆ। ਕਿੱਧਰ ਵੜ ਗਿਆ?
ਹਾਂ, ਚਲ ਗਿਆ,
ਚੱਲ ਗਿਆ, ਪਤਾ ਨਹੀਂ ਕਿੱਧਰ।
ਉਹ ਜਾਂਦਾ।
ਉਹ ਚੱਲ ਗਿਆ।
ਤੇ ਲੋ ਜੀ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ ਤੇ ਮਾਤਾ ਦੇ ਮੇਲੇ ਦਾ ਦੂਸਰਾ ਦਿਨ ਸੀ।
ਹਾਂਜੀ,
ਤੇ ਕਿੱਦਾਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਤੇ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਕੋਈ ਯਾਰ ਐਕਸਟਰਾ ਚਾਰਜ ਨਹੀਂ ਲੱਗਣਾ, ਕਰ ਲਿਆ ਕਰੋ। ਤੇ ਕਿਉਂਕਿ ਤੁਸੀਂ ਵੀਡੀਓ ਦੇਖਦੇ ਨੇ, ਬਹੁਤ ਵਧੀਆ ਪਿਆਰ ਦਿੰਦੇ ਆ, ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਜਰੂਰ ਸਬਸਕ੍ਰਾਈਬ ਕਰਿਓ, ਤੇ ਚਲੋ ਹੁਣ ਚੱਲਦੇ ਆ ਜੀ, ਬਾਕੀ ਸਾਡੇ ਹੋਰ ਵਲੋਗ ਕਾਫੀ, ਉਹਨਾਂ ਨੂੰ ਵੀ ਜਰੂਰ ਪਿਆਰ ਦਿਓ ਤੇ ਇੱਦਾਂ ਚੈਨਲ ਤੇ ਬਣੇ ਰਹੋ।
ਵੀਡੀਓ ਲਾਈਕ ਕਰ ਦਿਆ ਕਰੋ।
ਚਲੋ ਮਿਲਦੇ ਆ ਨੈਕਸਟ ਵਲੋਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।